ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਇੱਕ ਐਸੀ ਇਹੋ ਜਿਹੀ ਆਦਤ ਬਾਰੇ ਜੋ ਕਿ ਨਾ ਸਿਰਫ ਤੁਹਾਡੀ ਮਨ ਦੀ ਸ਼ਾਂਤੀ ਵਧਾਉਂਦੀ ਹੈ, ਪਰ ਤੁਹਾਡੇ ਦਿਮਾਗ ਦੀ ਬਣਤਰ ਵੀ ਬਦਲ ਸਕਦੀ ਹੈ। ਉਹ ਹੈਗਾ ਜੀ ਗ੍ਰੈਟੀਟਿਊਡ, ਧੰਨਵਾਦ। ਆਭਾਰੀ ਹੋਣਾ, ਸ਼ੁਕਰਗੁਜ਼ਾਰ ਹੋਣਾ ਇੱਕ ਚੰਗੀ ਸੋਚ ਹੀ ਨਹੀਂ, ਪਰ ਇਹਦੇ ਪਿੱਛੇ ਸਾਇੰਟੀਫਿਕ ਤੱਥ ਵੀ ਛੁਪੇ ਹੋਏ ਨੇ ਜੋ ਕਿ ਤੁਹਾਡੀ ਮਾਨਸਿਕ ਸਥਿਤੀ ਨੂੰ ਬਿਹਤਰ ਕਰ। ਰਿਸਰਚ ਦੱਸਦੀ ਹੈ ਕਿ ਜਦੋਂ ਵੀ ਤੁਸੀਂ ਧੰਨਵਾਦੀ ਹੁੰਦੇ ਹੋ, ਚਾਹੇ ਉਹ ਇੱਕ ਨਿੱਕੀ ਚੀਜ਼ ਲਈ, let's say for the nature, ਕਿ ਅੱਜ ਬਹੁਤ ਸੋਹਣੀ ਧੁੱਪ ਖਿੜੀ ਹੈ, ਅੱਜ ਬਹੁਤ ਸੋਹਣਾ ਮੌਸਮ ਹੈ, ਅੱਜ ਬਾਰਿਸ਼ ਆ ਰਹੀ ਹੈ, ਮੈਂ ਕੁਦਰਤ ਦਾ ਆਨੰਦ ਲੈ ਰਿਹਾ। ਜਦੋਂ ਤੁਸੀਂ ਇਹਨਾਂ ਚੀਜ਼ਾਂ ਲਈ ਧੰਨਵਾਦੀ ਹੋਵੋਗੇ ਤਾਂ ਤੁਹਾਡਾ ਦਿਮਾਗ ਦੋ ਤਰ੍ਹਾਂ ਦੇ ਹਾਰਮੋਨ ਰਿਲੀਜ਼ ਕਰਦਾ, ਡੋਪਾਮਾਈਨ ਐਂਡ ਸੀਰੋਟੋਨਿਨ, ਜੋ ਕਿ ਤੁਹਾਡੀ ਖੁਸ਼ੀ ਵਧਾਉਂਦੇ ਆ। ਇਹ ਸਿਰਫ ਮੂਡ ਹੀ ਨਹੀਂ ਬਿਹਤਰ ਕਰਦੇ, ਬਲਕਿ ਤੁਹਾਡਾ ਤਣਾਅ, ਬਿਮਾਰੀਆਂ, ਪਰੇਸ਼ਾਨੀਆਂ ਤੇ ਨੀਂਦ ਵਰਗੀਆਂ ਪ੍ਰੋਬਲਮਾਂ ਨੂੰ ਵੀ ਸੋਲਵ ਕਰਦੇ ਆ। ਹੁਣ ਗੱਲ ਆਉਂਦੀ ਹੈ ਕਿ ਔਖੇ ਸਮਿਆਂ ਦੇ ਵਿੱਚ, ਇਨ your difficult Times, ਇਹ ਕਿਵੇਂ ਹੈਲਪਫੁਲ ਹੁੰਦੇ ਆ। ਹੁਣ ਗੱਲ ਇਹ ਸਮਝੋ ਕਿ ਆਭਾਰ ਦਾ ਮਤਲਬ ਇਹ ਨਹੀਂ ਹੈਗਾ ਕਿ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮਸ ਨਹੀਂ ਆਉਣਗੀਆਂ ਤੇ ਪ੍ਰੋਬਲਮਸ ਹੈ ਨਹੀਂ, ਬਲਕਿ ਉਹਨਾਂ ਪ੍ਰੋਬਲਮਸ ਦੇ ਹੁੰਦੇ ਹੋਏ ਵੀ ਤੁਸੀਂ ਇੱਕ ਨਿੱਕੀ ਜਿਹੀ ਚੀਜ਼ ਫੜ ਲਓ ਤੇ ਉਹਦੇ ਲਈ ਸ਼ੁਕਰਗੁਜ਼ਾਰ ਹੋ ਹੋ ਜਾਓ ਕਿ ਮੇਰਾ ਫੋਕਸ ਇਹ ਹੈ, ਚਾਹੇ ਮੇਰੇ ਕੋਲ A B C D ਕਿੰਨੀਆਂ ਵੀ ਪ੍ਰੋਬਲਮਸ ਨੇ, ਪਰ ਮੇਰੇ ਕੋਲ ਇੱਕ ਨਿੱਕੀ ਚੀਜ਼ ਹੈਗੀ ਹੈ ਸ਼ੁਕਰਗੁਜ਼ਾਰ ਹੋਣ ਲਈ, ਬਸ ਮੈਨੂੰ ਇਹੀ ਚਾਹੀਦੀ ਹੈ। ਤੇ ਤੁਹਾਡੀ ਉਹ ਵੱਖਰੀ ਸੋਚ ਤੁਹਾਨੂੰ ਵੱਖਰੇ ਰਾਹ ਤੇ ਲੈ। ਉਦਾਹਰਨ ਵਜੋਂ, ਜਦੋਂ ਔਖੇ ਦਿਨ ਚੱਲ ਰਹੇ ਹੋਣ, ਤੁਸੀਂ ਦੋ ਮਿੰਟ ਰੁਕੋ, ਬੈਠੋ ਆਪਦੇ ਆਪ ਨਾਲ ਤੇ ਲੰਬਾ ਸਾਹ ਲਓ ਤੇ ਸੋਚੋ, ਮੇਰੇ ਸਾਹ ਚੱਲ ਰਹੇ ਨੇ, ਮੇਰੇ ਅੰਗ ਪੈਰ ਮੇਰੇ ਨਾਲ ਨੇ, ਮੇਰੇ ਕੋਲ ਆਹ ਹੈਗਾ, ਮੇਰੇ ਕੋਲ ਆਹ ਹੈਗਾ। Then being then by being thankful ਤੁਸੀਂ ਬਹੁਤ ਸਾਰੀਆਂ ਪਰੇਸ਼ਾਨੀਆਂ ਚੋਂ ਬਾਹਰ ਆ ਜਾਓਗੇ। ਇਹ ਸੋਚਣਾ ਤੁਹਾਡੀ ਦਿਸ਼ਾ ਬਦਲ ਸਕਦਾ ਹੈ। ਇਹਨਾਂ ਚੀਜ਼ਾਂ ਨੂੰ ਪ੍ਰੈਕਟਿਸ ਕਰਨ ਲਈ ਅਸੀਂ ਰਾਤ ਦਾ ਸਮਾਂ ਯੂਜ਼ ਕਰ ਸਕਦੇ ਹਾਂ, ਕਿਉਂਕਿ ਬਹੁਤ ਚੰਗਾ ਸਮਾਂ ਮੰਨਿਆ ਗਿਆ ਜਦੋਂ ਕਿ ਤੁਸੀਂ ਆਪਦੀਆਂ ਸਾਰੇ ਦਿਨ ਦੀਆਂ ਐਕਟੀਵਿਟੀਜ਼ ਰਿਵਾਈਜ਼ ਕਰ ਸਕਦੇ ਹੋ। ਉਦੋਂ ਤੁਸੀਂ ਬੈਠ ਕੇ ਜਿਹੜੇ ਲਿਖ ਸਕਦੇ ਆ, ਉਹਨੂੰ ਰਿਟਨ ਫਾਰਮ ਦੇ ਸਕਦੇ ਹੋ, ਤਾਂ use a paper and pencil, write your thoughts, ਜੋ ਵੀ ਆਪ ਤੁਹਾਨੂੰ ਜੋ ਵੀ ਜੋ ਥਾਟਸ ਤੁਹਾਨੂੰ ਲੱਗ ਰਹੇ ਆ ਕਿ ਮੈਂ ਲਿਖ ਸਕਦਾ ਤੇ ਮੈਂ ਇਹਨਾਂ ਲਈ ਥੈਂਕਫੁਲ ਹੋ ਸਕਦਾ। ਚਾਹੇ ਉਹਨਾਂ ਨੂੰ ਦਿਮਾਗ ਦੇ ਵਿੱਚ ਰਿਵਾਈਜ਼ ਕਰੋ ਕਿ ਮੇਰੇ ਕੋਲੇ ਗੱਡੀ ਆ, ਮੇਰੇ ਕੋਲੇ ਏਸੀ ਆ, ਮੈਂ ਏਸੀ ਦੀ ਹਵਾ ਮਾਣ ਰਿਹਾ, ਮੈਂ ਕੂਲਰ ਦੀ ਹਵਾ ਮਾਣ ਰਿਹਾ, ਮੈਂ ਪੱਖੇ ਦੀ ਹਵਾ ਮਾਣ ਰਿਹਾ, ਮੇਰੇ ਮੈਂ ਰੋਟੀ ਚੰਗੀ ਖਾ ਰਿਹਾ, ਮੇਰੇ ਨੀਚੇ ਮੈਂ ਬਹੁਤ ਸੋਹਣੇ ਗੱਦੇ ਤੇ ਪਿਆ ਗਾ। ਸੋ ਕੋਈ ਵੀ ਤਿੰਨ ਚੀਜ਼ਾਂ ਜੋ ਤੁਸੀਂ ਯਾਦ ਕਰ ਸਕਦੇ ਹੋ ਤੇ ਲਿਖ ਸਕਦੇ ਹੋ, ਉਹ ਲਿਖੋ ਤੇ ਫਿਰ ਉਸ ਉਹਨਾਂ ਲਈ ਸ਼ੁਕਰਗੁਜ਼ਾਰ ਹੋਵੋ। ਯਕੀਨ ਮੰਨਿਓ, ਇੰਨਾ ਹੀ ਕਰਨ ਨਾਲ ਨਾ ਤੁਹਾਡੀ ਮਾਨਸਿਕ ਸਥਿਤੀ ਦੋ ਤੋਂ ਤਿੰਨ ਹਫ਼ਤਿਆਂ ਦੇ ਵਿੱਚ ਬਹੁਤ ਹੱਦ ਤੱਕ ਚੇਂਜ ਹੋ ਜੂਗੀ। ਤੇ ਅਖੀਰ ਵਿੱਚ ਯਾਦ ਰੱਖੋ ਕਿ ਆਭਾਰੀ ਹੋਣਾ, ਸ਼ੁਕਰਗੁਜ਼ਾਰ ਹੋਣਾ, ਧੰਨਵਾਦੀ ਹੋਣਾ, ਇਹਦਾ ਮਤਲਬ ਇਹ ਨਹੀਂ ਕਿ you have zero problems in your life, but ਬਲਕਿ ਇਹਦਾ ਮਤਲਬ ਇਹ ਹੈ ਕਿ ਸਾਰੀਆਂ ਪ੍ਰੋਬਲਮਸ ਹੁੰਦੇ ਹੋਏ ਵੀ ਤੁਸੀਂ ਇੰਨੇ ਕੁ ਜ਼ਿਆਦਾ ਫੋਕਸਡ ਹੋ, ਤੁਸੀਂ ਇੰਨੇ ਕੁ ਜ਼ਿਆਦਾ ਸ਼ੁਕਰਗੁਜ਼ਾਰ ਹੋ ਕਿ ਮੇਰੇ ਕੋਲੇ ਚਾਹੇ ਇਹ ਇਹ ਨਹੀਂ ਹੈਗਾ, ਪਰ ਮੇਰੇ ਕੋਲੇ ਜੋ ਹੈਗਾ ਮੈਂ ਉਹਦੇ ਲਈ ਧੰਨਵਾਦੀ ਹੋਵਾਂ। ਜੋ ਨਹੀਂ ਹੈਗਾ ਸ਼ਾਇਦ ਉਹ ਮੇਰੇ ਕੋਲੇ ਆ ਜੇ, ਪਰ ਜੇ ਆਏ 'ਚ ਮੈਂ ਨਾ ਹੀ ਹੋਵਾਂ, ਜੇ ਉਹਨਾਂ ਚੀਜ਼ਾਂ ਨੂੰ ਮਾਣ ਹੀ ਨਾ ਸਕਾਂ, ਮੈਂ ਇਹੋ ਜਿਹੀ ਪੋਜੀਸ਼ਨ 'ਚ ਹੀ ਨਾ ਹੋਵਾਂ, ਫਿਰ ਉਹ ਆਈਆਂ ਚੀਜ਼ਾਂ ਦਾ ਵੀ ਕੀ ਫਾਇਦਾ। ਦਾਤਾ ਕੁਦਰਤ, ਤੇਰਾ ਧੰਨਵਾਦ ਮੈਨੂੰ ਇਹ ਸਭ ਕੁਝ ਦੇਣ ਲਈ। ਫਿਰ ਇਹ ਚੀਜ਼ ਨੂੰ ਲਾਗੂ ਕਰਦੇ ਹੋਏ ਅਸੀਂ ਉਹ ਚੀਜ਼ ਨੂੰ ਅਸੀਂ ਉਹ ਰੱਬੀ ਬੋਲਾਂ ਨੂੰ ਯਾਦ ਕਰੀਏ। ਦਸ ਬਸਤੂ ਲੈ ਪਾਛੇ ਪਾਵੈ, ਇੱਕ ਬਸਤ ਕਾਰਨ ਬਿਖੋਟ ਗਵਾਵੈ। ਏਕ ਭੀ ਨਾ ਦੇ ਦਸ ਭੀ ਹਿਰਲੇ, ਤਉ ਮੂੜਾ ਕੋ ਕਹਾ ਕਰੇ। ਜਿਸ ਠਾਕਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰਾ। ਜੇ ਤੁਹਾਨੂੰ ਵੀਡੀਓ ਪਸੰਦ ਆਈ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਧੰਨਵਾਦ।